ਸਤਿ ਸ੍ਰੀ ਅਕਾਲ ਦੋਸਤੋ, ਗੱਲ ਕਰਾਂਗੇ ਅਕਾਲੀ ਆਗੂ Bikram Singh Majithia, ਜਿਨ੍ਹਾਂ ਨੂੰ ਪੱਚੀ ਜੂਨ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹ ਅੱਜ ਤੱਕ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੇ ਉੱਪਰ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਹੈ ਤੇ ਉਹ ਕਿਹੜੇ-ਕਿਹੜੇ ਸਰੋਤਾਂ ਤੋਂ ਇਕੱਠੀ ਕੀਤੀ ਗਈ ਹੈ, ਉਹਨਾਂ ਨੂੰ ਲੈ ਕੇ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਸੀ ਉਹ ਵਿਜੀਲੈਂਸ ਵੱਲੋਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ ਸੀ, ਜਿਸ ਨੂੰ ਲੈ ਕੇ ਬਹੁਤ ਲੰਬਾ ਜਿਹੜਾ ਟਰਾਇਲ ਉਹ ਚੱਲਿਆ। ਉਦੋਂ ਤੋਂ ਲੈ ਕੇ ਉਹਨਾਂ ਦੀ ਜਿਹੜੀ ਜੁਡੀਸ਼ੀਅਲ ਕਸਟਡੀ ਹੈ ਉਸ ਦੇ ਵਿੱਚ ਵਾਰ-ਵਾਰ ਵਾਧਾ ਕੀਤਾ ਜਾਂਦਾ ਰਿਹਾ। ਬੇਸ਼ੱਕ ਮਜੀਠੀਆ ਦੇ ਵਕੀਲਾਂ ਵੱਲੋਂ ਜਿਹੜੀ ਜ਼ਮਾਨਤ ਦੀ ਅਰਜ਼ੀ ਸੀ ਉਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਲਗਾਈ ਗਈ ਸੀ ਇਸ ਕੇਸ ਨੂੰ ਲੈ ਕੇ, ਤਾਂ ਅਦਾਲਤ ਵੱਲੋਂ ਸਰਕਾਰ ਨੂੰ ਜਦੋਂ ਇਸ ਦੇ ਸਬੰਧ ਦੇ ਵਿੱਚ ਪੁੱਛਿਆ ਗਿਆ ਤਾਂ ਸਰਕਾਰ ਦਾ ਜਵਾਬ ਸੀ ਕਿ ਜੇਕਰ ਮਜੀਠੀਆ ਨੂੰ ਜਿਹੜੀ ਜ਼ਮਾਨਤ ਹੈ ਉਹ ਦਿੱਤੀ ਜਾਂਦੀ ਹੈ ਤਾਂ ਜਿਹੜੀ ਜਾਂਚ ਪ੍ਰਕਿਰਿਆ ਅਜੇ ਚੱਲ ਰਹੀ ਹੈ ਉਸ ਦੇ ਵਿੱਚ ਉਹ ਦਖਲਅੰਦਾਜ਼ੀ ਕਰ ਸਕਦੇ ਹੈ, ਜਿਸ ਨੂੰ ਲੈ ਕੇ ਉਹਨਾਂ ਦੀ ਜਿਹੜੀ ਪਟੀਸ਼ਨ ਦੀ ਜਿਹੜੀ ਸੁਣਵਾਈ ਸੀ ਉਹ ਹਰ ਵਾਰ ਅੱਗੇ ਪਾ ਦਿੱਤੀ ਜਾਂਦੀ ਰਹੀ। ਇਸ ਦੇ ਨਾਲ ਹੀ ਜਿਹੜੇ ਬਹੁਤ ਸਾਰੇ ਖੁਲਾਸੇ ਇਹਦੇ ਵਿੱਚ ਹੋਏ ਸਨ ਕੇਸ ਦੇ ਵਿੱਚ ਕਿ ਬੇਨਾਮੀ ਜਿਹੜੀਆਂ ਕੰਪਨੀਆਂ ਸੀ ਉਹਨਾਂ ਦੇ ਤਹਿਤ ਜਿਹੜਾ ਵਿੱਤੀ ਲੈਣ ਦੇਣ ਹੋਇਆ, ਜਾਂ ਜਿਹੜੇ ਉਹਨਾਂ ਦੇ ਬਹੁਤ ਕਰੀਬੀ ਮੰਨੇ ਜਾਂਦੇ ਸਨ ਗੁਲਾਟੀ, ਉਹਨਾਂ ਦੇ ਉਹਨਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ ਕਿ ਉਹਨਾਂ ਦੇ ਥਰੂ ਵੀ ਜਿਹੜੀਆਂ ਵਿੱਤੀ ਲੈਣ ਦੇਣ ਹੋਇਆ ਉਹਦੇ 'ਚ ਗੜਬੜੀਆਂ ਦੇਖੀਆਂ ਗਈਆਂ। ਇਸ ਤੋਂ ਪਹਿਲਾਂ ਮਜੀਠੀਆ ਦੇ ਜਿਹੜੇ ਸਾਲਾ ਸਾਹਿਬ ਨੇ ਗਜਪਤ ਸਿੰਘ ਗਰੇਵਾਲ, ਉਹਨਾਂ ਨੂੰ ਵੀ ਪੁੱਛਗਿੱਛ ਦੇ ਲਈ ਵਿਜੀਲੈਂਸ ਵੱਲੋਂ ਬੁਲਾਇਆ ਗਿਆ ਸੀ, ਪਰ ਬਾਅਦ ਦੇ ਵਿੱਚ ਤੱਥਾਂ ਦੇ ਆਧਾਰ ਤੇ ਕੁਝ ਸਬੂਤ ਇਹੋ ਜਿਹੇ ਮਿਲਣ ਕਰਕੇ ਉਹਨਾਂ ਨੂੰ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕਰ ਦਿੱਤਾ ਗਿਆ ਸੀ ਕਿ ਉਹਨਾਂ ਦੀ ਵੀ ਇਸ ਕੇਸ ਵਿੱਚ ਸ਼ਮੂਲੀਅਤ ਹੈ, ਜਿਸ ਨੂੰ ਲੈ ਕੇ ਬਾਅਦ ਦੇ ਵਿੱਚ ਉਹਨਾਂ ਦੇ ਖਿਲਾਫ ਜਿਹੜਾ ਗੈਰ ਜ਼ਮਾਨਤੀ ਵਾਰੰਟ ਸੀ ਉਹ ਜਾਰੀ ਕਰ ਦਿੱਤਾ ਗਿਆ ਸੀ, ਜਿਸ ਗੈਰ ਜ਼ਮਾਨਤੀ ਵਾਰੰਟ ਦੇ ਖਿਲਾਫ ਉਹਨਾਂ ਨੇ ਵੀ, ਗਜਪਤ ਸਿੰਘ ਗਰੇਵਾਲ ਨੇ ਵੀ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਰੱਖੀ ਹੈ ਕਿ ਉਹਨਾਂ ਦੇ ਜਿਹੜਾ ਉਹਨਾਂ ਲਈ ਜਿਹੜਾ ਗੈਰ ਜ਼ਮਾਨਤੀ ਵਾਰੰਟ ਹੈ ਉਹ ਗੈਰ ਕਾਨੂੰਨੀ ਹੈ। ਇਸੇ ਤਰੀਕੇ ਦੇ ਨਾਲ ਪਾਰਟੀ ਦੀਆਂ ਗਤੀਵਿਧੀਆਂ ਜੋ ਅਕਾਲੀ ਦਲ ਸੱਤਾ ਦੇ ਵਿੱਚ ਸੀ ਜਿਸ ਵੇਲੇ, ਇਹ ਉਸ ਵੇਲੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀਆਂ ਬੇਨਿਯਮੀਆਂ ਹੋਈਆਂ ਉਦੋਂ ਹੋਈਆਂ। ਇੱਕ ਜਿਹੜੀ ਕੰਪਨੀ ਬੇਲਾ ਕਾਸਾ ਕੰਸਲਟੈਂਸੀ, ਜਿਸ ਦਾ ਅਹਿਮ ਚਰਚਾ ਹੋਈ ਸੀ ਕਿ ਇਹ ਕੰਪਨੀ ਜਿਹੜੀ ਹੈ ਇਹ ਠੇਕੇ ਲੈਂਦੀ ਹੈ, ਇਸ ਕੰਪਨੀ ਨੇ ਜਾਪਾਨ ਦੀ ਇੱਕ ਮਸ਼ਹੂਰ ਕਾਰ ਬਣਾਉਣ ਵਾਲੀ ਕੰਪਨੀ ਹੈ ਮਿਤਸੁਬਾਸ਼ੀ, ਉਹਨਾਂ ਨੇ ਇੱਕ ਜਿਹੜੀ ਬਿਲਡਿੰਗ ਦਿੱਲੀ ਦੇ ਵਿੱਚ ਕਿਰਾਏ ਤੇ ਲਈ ਹੋਈ ਸੀ, ਉੱਥੇ ਇਹਨਾਂ ਨੇ ਉਸ ਦਾ ਮੇਨਟੇਨੈਂਸ ਦਾ ਠੇਕਾ ਜਿਹੜਾ ਲਿਆ ਹੋਇਆ ਸੀ। ਤਾਂ ਜਿਸ ਨੂੰ ਲੈ ਕੇ ਵੀ ਜਿਹੜੀ ਜਾਂਚ ਚੱਲੀ ਕਿ ਕੰਪਨੀ ਦਾ ਦਫ਼ਤਰ ਕਿੱਥੇ ਹੈ, ਤਾਂ ਜਿਹੜਾ ਕੰਪਨੀ ਦਾ ਦਫ਼ਤਰ ਸੀ ਇਹ ਚੰਡੀਗੜ੍ਹ ਦੇ ਐਡਰੈਸ ਤੇ ਸ਼ੋਅ ਕੀਤਾ ਹੋਇਆ ਸੀ। ਜਦੋਂ ਵਿਜੀਲੈਂਸ ਦੀ ਟੀਮ ਜਾਂਚ ਦੇ ਲਈ ਦਫ਼ਤਰ 'ਚ ਪਹੁੰਚਦੀ ਹੈ ਤਾਂ ਕਿ ਦਸਤਾਵੇਜ਼ ਹੋਰ ਜਿਹੜੇ ਸੀ ਇਸ ਵਿੱਤੀ ਲੈਣ ਦੇਣ ਦੇ ਨਾਲ ਉਹ ਹਾਸਲ ਕਰ ਕੀਤੇ ਜਾ ਸਕਣ, ਤਾਂ ਉੱਥੇ ਜਿਹੜਾ ਦਫ਼ਤਰ ਉਹ ਪਾਇਆ ਹੀ ਨਹੀਂ ਗਿਆ, ਮਤਲਬ ਜਿਹੜਾ ਪਤਾ ਸੀ ਉਹ ਜਾਅਲੀ ਸੀਗਾ, ਜਿਸ ਨੂੰ ਲੈ ਕੇ ਸ਼ੱਕ ਜਿਹੜਾ ਉਹ ਹੋਰ ਗਹਿਰਾ ਹੋ ਗਿਆ। ਇਸ ਤਰੀਕੇ ਦੇ ਬਹੁਤ ਸਾਰੇ ਦੋਸ਼ ਨੇ ਇਸ ਦਸਤਾਵੇਜ਼ਾਂ ਦੇ ਵਿੱਚ ਜਿਹੜੇ ਵਿਜੀਲੈਂਸ ਵੱਲੋਂ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ। ਬਹੁਤ ਲੰਮਾ ਟਰੈਕ ਚੱਲਿਆ, ਜਿਸ ਨੂੰ ਲੈ ਕੇ ਹੁਣ ਸੰਭਾਵਨਾ ਸੀ ਕਿ ਦੀਵਾਲੀ ਤੋਂ ਪਹਿਲਾਂ Bikram Singh Majithia ਨੂੰ ਜਿਹੜੀ ਜ਼ਮਾਨਤ ਹੈ ਉਹ ਮਿਲ ਜਾਏਗੀ, ਪਰ ਤੱਥਾਂ ਤੇ ਸਬੂਤਾਂ ਦੇ ਆਧਾਰ ਤੇ ਉਹਨਾਂ ਨੂੰ ਇੱਕ ਕੇਸ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ ਜਿਹੜੀ ਜ਼ਮਾਨਤ ਹੈ ਉਹ ਨਹੀਂ ਦਿੱਤੀ ਗਈ। ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਆਪਣੀ ਜ਼ਮਾਨਤ ਪਟੀਸ਼ਨ ਜਿਹੜੀ ਸੀ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਜਦੋਂ ਉਹ ਖਾਰਜ ਹੋ ਜਾਂਦੀ ਹੈ, ਤਾਂ ਇਹਨਾਂ ਨੇ ਫਿਰ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਆ ਉਹ ਪਟੀਸ਼ਨ ਪਾਈ ਹੈ ਆਪਣੀ ਜ਼ਮਾਨਤ ਨੂੰ ਲੈ ਕੇ। ਪਹਿਲਾਂ ਤਾਂ ਇਸ ਦੇ ਉੱਪਰ ਕੋਈ ਤਰੀਕ ਜਿਹੜੀ ਹੈ ਉਹ ਨਹੀਂ ਦਿੱਤੀ ਗਈ ਸੀ ਬਹੁਤ ਦਿਨ ਪਹਿਲਾਂ, ਪਰ ਹੁਣ ਜਿਹੜੀ ਹੈ ਇਸ ਕੇਸ ਦੇ ਉੱਪਰ ਜਿਹੜੀ ਸੁਣਵਾਈ ਹੈ ਉਹ ਉੱਨੀ ਤਰੀਕ ਜਿਹੜੀ ਹੈ ਮਾਨਯੋਗ ਸੁਪਰੀਮ ਕੋਰਟ ਵੱਲੋਂ ਤੈਅ ਕੀਤੀ ਗਈ ਹੈ ਕਿ ਉੱਨੀ ਤਰੀਕ ਨੂੰ ਉਹਨਾਂ ਦੀ ਇਸ ਪਟੀਸ਼ਨ ਦੇ ਉੱਪਰ ਸੁਣਵਾਈ ਕੀਤੀ ਜਾਏਗੀ। ਉਧਰੋਂ ਜਿਹੜੀ ਇਹਨਾਂ ਦੇ ਉੱਪਰ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਚੱਲਣ ਚੱਲ ਰਿਹਾ, ਉਹਦੇ ਵਿੱਚ ਜਿਹੜੇ ਇਹਨਾਂ ਦੇ ਪਟੀਸ਼ਨ ਜਿਹੜੀ ਚਾਰਜ ਸ਼ੀਟ ਹੈ ਉਹਦੇ ਤਹਿ ਤਹਿਤ ਇਹਨਾਂ ਦੇ ਉੱਪਰ ਜਿਹੜੇ ਦੋਸ਼ ਜਿਹੜੇ ਤੈਅ ਹੋਣੇ ਆ ਉਹਦੀ ਜਿਹੜੀ ਤਰੀਕ ਹੈ ਉਹ ਤਿੰਨ ਜਨਵਰੀ ਹੈ। ਅਗਰ ਤਿੰਨ ਜਨਵਰੀ ਨੂੰ ਉਹ ਦੋਸ਼ ਜਿਹੜੇ ਹੈ ਤੈਅ ਹੋ ਜਾਂਦੇ ਇਹਨਾਂ ਦੇ ਉੱਪਰ, ਤਾਂ ਹੋ ਸਕਦਾ ਹੈ ਕਿ ਸੁਪਰੀਮ ਕੋਰਟ ਤੋਂ ਜਿਹੜੀ ਹੈ ਉਹ ਰਾਹਤ ਨਾ ਮਿਲੇ, ਪਰ ਜੇਕਰ ਇਹ ਤਿੰਨ ਤਰੀਕ ਨੂੰ ਉਹਨਾਂ ਦੇ ਉੱਪਰ ਦੋਸ਼ ਤੈਅ ਨਹੀਂ ਹੋ ਪਾਉਂਦੇ ਤਾਂ ਫਿਰ ਹੋ ਸਕਦਾ ਹੈ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ Bikram Singh Majithia ਨੂੰ ਜਿਹੜੀ ਰਾਹਤ ਹੈ ਉਹ ਮਿਲ ਜਾਵੇ। ਅਗਰ ਦੋਸ਼ ਤੈਅ ਹੁੰਦੇ ਹੈ ਤਾਂ ਫਿਰ Bikram Singh Majithia ਲਈ ਮੁਸ਼ਕਲਾਂ ਥੋੜ੍ਹੀਆਂ ਹੋਰ ਵਧਣਗੀਆਂ। ਅਗਰ ਦੋਸ਼ ਇਸ ਤਰੀਕ ਤੇ ਵੀ ਤੈਅ ਨਹੀਂ ਹੁੰਦੇ ਤਾਂ ਫਿਰ ਹੋ ਸਕਦਾ ਹੈ ਮਜੀਠੀਆ ਲਈ ਰਾਹਤ ਭਰੀ ਖਬਰ ਹੋਵੇ, ਉਹ ਜ਼ਮਾਨਤ ਤੇ ਜਿਹੜੀ ਹੈ ਬਾਹਰ ਆ ਜਾਣ ਜੇਲ੍ਹ ਤੋਂ। ਉਹਨਾਂ ਦੇ ਵਿਰੁੱਧ ਜਿਹੜੇ ਇਸ ਕੇਸ ਵਿੱਚ ਵਿਜੀਲੈਂਸ ਨੇ ਦੋ ਸੌ ਤੋਂ ਵੀ ਵੱਧ ਜਿਹੜੇ ਗਵਾਹ ਉਹ ਬਣਾਏ ਹੋਏ ਹੈ।
ਪਿਛਲੀ ਜਿਹੜੀ ਤਰੀਕ ਪਈ ਸੀ, ਉਹਦੇ 'ਚ ਇਹ ਗੱਲ ਜ਼ਰੂਰ ਸਾਹਮਣੇ ਆਈ ਸੀ ਕਿ ਤੱਥਾਂ ਦੇ ਆਧਾਰ ਤੇ ਜਿਹੜੀਆਂ ਜਾਇਦਾਦਾਂ ਵਿਜੀਲੈਂਸ ਦੱਸ ਰਹੀ ਹੈ ਕਿ ਉਹ ਬੇਨੇਮੀਆਂ ਦੇ ਤਹਿਤ ਬਣੀਆਂ, ਪਰ ਤੱਥਾਂ ਦੇ ਆਧਾਰ ਤੇ ਮੁੱਢਲੀ ਜਾਂਚ ਤੋਂ ਇਹ ਪਤਾ ਲੱਗਿਆ ਕਿ ਉਹ ਮੇਲ ਨਹੀਂ ਖਾ ਰਹੇ ਆਪਸ ਦੇ ਵਿੱਚ ਜਿਹੜੇ ਤੱਥ ਤੇ ਸਬੂਤ ਨੇ, ਜਿਸ ਨੂੰ ਲੈ ਕੇ ਤਿੰਨ ਜਨਵਰੀ ਤੱਕ ਕੋਈ ਵੱਡਾ ਜਿਹੜਾ ਫੈਸਲਾ ਉਹ ਆਉਣ ਦੀ Bikram Singh Majithia ਨੂੰ ਉਮੀਦ ਹੈ ਕਿ ਜੇਕਰ ਦੋਸ਼ ਤੈਅ ਨਹੀਂ ਹੁੰਦੇ ਤਾਂ ਫਿਰ ਹੋ ਸਕਦਾ ਹੈ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਜਿਹੜੀ ਜ਼ਮਾਨਤ ਹੈ ਉਹ ਦਿੱਤੀ ਜਾ ਸਕਦੀ ਹੈ। ਧੰਨਵਾਦ।